ਚੰਡੀਗੜ੍ਹ ਦੇ ਸੈਕਟਰ ਸੈਂਤੀ ਵਿਚਲੇ ਇੱਕ ਮਕਾਨ ਵਿੱਚੋਂ ਵੀਹ ਲੱਖ ਦੇ ਗਹਿਣੇ ਚੋਰੀ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਡੀਐਸਪੀ ਚਰਨਜੀਤ ਸਿੰਘ ਨੇ ਦੱਸਿਆ ਕਿ ਤਿੰਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੱਕ ਪ੍ਰੋਫੈਸਰ ਦੇ ਘਰ ਵਿੱਚੋਂ ਇਹ ਚੋਰੀ ਕੀਤੀ ਗਈ ਸੀ।
ਇਹ ਪੰਜ ਮਾਰਚ ਨੂੰ ਸ਼ਾਮ ਨੂੰ ਕੋਈ ਪੌਣੇ ਪੰਜ ਪੰਜ ਵਜੇ ਦੇ ਕਰੀਬ ਥਾਣੇ ਉਨਤਾਲੀ ਦੇ ਵਿੱਚ ਇਤਲਾਹ ਮਿਲੀ ਕਿ ਹਾਊਸ ਨੰਬਰ ਸਤਾਈ ਸੌ ਸੈਂਤੀ ਸੈਕਟਰ ਸੈਂਤੀ ਦੇ ਵਿੱਚ ਚੋਰੀ ਹੋ ਗਈ ਹੈ, ਜਿੱਥੇ ਆਪਣੇ ਕੋਈ ਕਾਫੀ ਭਾਰੀ ਮਾਤਰਾ ਵਿੱਚ ਲੱਖਾਂ ਦੇ ਗਹਿਣੇ ਤੇ ਕੈਸ਼ ਚੋਰੀ ਹੋਇਆ ਹੈ। ਤੇ ਇਹ ਮੈਸੇਜ ਤੋਂ ਬਾਅਦ ਇਮੀਡੀਏਟਲੀ ਆਪਣੇ ਐਸਐਚਓ ਨਰਿੰਦਰ ਪਟਿਆਲ, ਐਸਐਚਓ ਉਨਤਾਲੀ, ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਇਹਨਾਂ ਨੇ ਦੇਖਿਆ ਕਿ ਜਿਹੜਾ ਇਹ ਘਰ ਹੈ, ਇਹ ਮਿਸਟਰ ਭੱਟਾਚਾਰੀਆ ਨੇ, ਉਹਨਾਂ ਦਾ ਘਰ ਸੀ। ਉਹ ਆਪਣੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਫਾਈਨ ਆਰਟਸ ਦੇ ਡਿਪਾਰਟਮੈਂਟ ਦੇ ਵਿੱਚ ਹੈੱਡ ਆਫ the department ਨੇ ਤੇ ਉਹਨਾਂ ਦੇ ਮਦਰ ਸੀ ਘਰੇ, ਜਿਹੜੇ ਕਿ ਉਹ ਬੈੱਡ ਰਿਡਨ ਹੈ। ਇੱਕ ਕੁੱਤਾ ਸੀਗਾ ਤੇ ਫਰੰਟ ਤੋਂ ਅ, ਘਰ ਨੂੰ ਤਾਲਾ ਲੱਗਾ ਹੋਇਆ ਸੀ ਅ, ਜਿਸ ਟਾਈਮ ਚੋਰੀ ਹੋਈ ਹੈ। ਤੇ ਇਹ ਆਪਣਾ ਭੱਟਾਚਾਰੀਆ ਉਸ ਦਿਨ ਸਵਾ ਕੁ ਇੱਕ ਵਜੇ ਆਪਣੀ ਮਦਰ ਨੂੰ, ਜਿਹੜੇ ਕਿ ਬੈੱਡ ਰਿਡਨ ਹੈ, ਉਹਨਾਂ ਦੀ ਲੁੱਕ ਆਫਟਰ ਕਰਨ ਤੋਂ ਬਾਅਦ ਯੂਨੀਵਰਸਿਟੀ ਗਏ ਤੇ ਇਹ ਆਪਣਾ ਪੌਣੇ ਕੁ ਪੰਜ ਵਜੇ ਵਾਪਸ ਆਏ ਤੇ ਉਦੋਂ ਦੇਖਿਆ ਇਹਨਾਂ ਨੇ ਵੀ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਅਲਮਾਰੀ ਟੁੱਟੀ ਹੋਈ ਹੈ ਤੇ ਘਰ ਦੀਆਂ ਜਿਹੜੀਆਂ ਅ, ਜਿੱਥੇ ਗੋਲਡ ਆਈਟਮਾਂ ਤੇ ਕੈਸ਼ ਉਹ ਚੋਰੀ ਹੈ। ਤੇ ਫਿਰ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫਾਰਮ ਕੀਤਾ ਤੇ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਪਹੁੰਚਣ ਤੋਂ ਬਾਅਦ ਦੇਖਿਆ ਕਿ ਉੱਥੇ ਜਿਹੜੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ ਤੇ ਇੱਕ ਕੈਮਰਾ ਹਾਲਾਂਕਿ ਉਹਨਾਂ ਨੇ ਜਿਹੜਾ ਘਰ ਦੇ ਵਿੱਚ ਲੱਗਾ ਸੀ, ਉਹਦਾ ਮੂੰਹ ਦੂਜੇ ਬੰਨੇ ਮੋੜ ਕੇ ਕਰ ਦਿੱਤਾ ਸੀ ਤਾਂ ਕਿ ਉਹ ਫੁਟੇਜ ਦੇ ਵਿੱਚ ਨਾ ਆਉਣ। ਦੂਜੇ ਪੜੋਸ ਦੇ ਕੈਮਰਿਆਂ ਤੋਂ ਦੇਖਿਆ ਗਿਆ ਕਿ ਬੈਕ ਸਾਈਡ ਦੇ ਉੱਪਰੋਂ ਲੜਕੇ ਕੋਈ ਘਰ ਦੇ ਵਿੱਚ ਵੜਦੇ ਦੇਖੇ ਗਏ ਤੇ ਉਹ ਫੁਟੇਜ ਜਦੋਂ ਪੁਲਿਸ ਦੇ ਕੋਲ ਆਈ ਤਾਂ ਅਸੀਂ ਅੱਗੇ ਫਿਰ ਆਪਣੀ ਹਿਊਮਨ ਇੰਟੈਲੀਜੈਂਸ ਦੇ ਥਰੂ ਸਾਰਾ ਉਹਨਾਂ ਨੂੰ ਆਇਡੈਂਟੀਫਾਈ ਕਰਾਇਆ ਤੇ immediately F I R lodge ਕਰਨ ਤੋਂ ਬਾਅਦ ਅ, ਆਪਣੀ ਥਾਣੇ ਦੀ ਟੀਮ ਨੇ ਉਸੇ ਦਿਨ ਵਿਦਇਨ ਚੌਵੀ ਆਵਰ ਹੀ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਸੈਕਟਰ ਉਣੰਜਾ ਤੋਂ ਅਰੈਸਟ ਕੀਤਾ ਗਿਆ, ਜਿਹਦੇ ਵਿੱਚ ਇੱਕ ਦਲੀਪ ਹੈ ਜੋ ਕਿ ਇੱਕੀ ਕੁ ਸਾਲ ਦਾ ਹੈ, ਇੱਕ ਤਰਨ ਅਲੀਅਸ ਲੱਲਾ ਹੈ, ਇੱਕ ਵਿੱਕੀ ਹੈ। ਔਰ ਇਹ ਪਹਿਲਾਂ ਵੀ ਚੋਰੀ ਦੇ ਕੇਸਾਂ ਦੇ ਵਿੱਚ ਸੈਕਟਰ ਉਨਤਾਲੀ, ਸੈਕਟਰ ਉੱਨੀ, ਸੈਕਟਰ ਇਕੱਤੀ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਇਹ ਨਸ਼ਾ ਕਰਨ ਦੇ ਆਦੀ ਨੇ। ਔਰ ਉਸ ਦਿਨ ਵੀ ਇਹਨਾਂ 'ਚੋਂ ਜਿਹੜੇ ਦੋ, ਮੈਂ ਬਾਅਦ ਦੇ ਵਿੱਚ ਤੁਹਾਨੂੰ ਦੱਸਿਆ ਕਿ ਇੱਕ ਲੱਲਾ ਤੇ ਇੱਕ ਜਿਹੜਾ ਵਿੱਕੀ ਹੈ, ਇਹ ਜੁਵੇਨਾਈਲ ਸੀ, ਹੁਣ ਇਹ ਅਠਾਰਾਂ ਸਾਲ ਤੋਂ ਉੱਪਰ ਹੋ ਗਿਆ ਹੈ। ਔਰ ਉਸ ਦਿਨ ਇਹਨਾਂ ਦੀ ਇੱਥੇ ਪੱਚੀ ਸੈਕਟਰ ਦੇ ਵਿੱਚ ਜੁਵੇਨਾਈਲ ਕੋਰਟ ਦੇ ਵਿੱਚ ਤਰੀਕ ਸੀ ਔਰ ਇਹ ਤੇ ਆਪਣੀ ਤਰੀਕ ਭੁਗਤਣ ਤੋਂ ਬਾਅਦ ਸਾਈਕਲ ਤੇ ਆ ਰਹੇ ਸੀ ਔਰ ਇਹਨਾਂ ਨੇ ਉੱਥੇ ਹੀ ਸਲਾਹ ਕਰੀ ਕਿ ਅਸੀਂ ਕਿਸੇ ਘਰ ਦੇ ਵਿੱਚ ਜਿਹੜਾ ਕਿ ਬਾਹਰੋਂ ਲੌਕ ਹੋਇਆ ਉਸ ਤੇ ਚੋਰੀ ਕਰਨੀ। ਪਹਿਲਾਂ ਇਹ ਅਠੱਤੀ ਸੈਕਟਰ ਦੇ ਵਿੱਚ ਘੁੰਮਦੇ ਰਹੇ, ਉੱਥੇ ਇਹਨਾਂ ਨੂੰ ਕੋਈ ਤਾਲਾ ਲੱਗਾ ਹੋਇਆ ਘਰ ਨਹੀਂ ਮਿਲਿਆ। ਉਸ ਤੋਂ ਬਾਅਦ ਇਹ ਸੈਂਤੀ ਸੈਕਟਰ ਗਏ ਤੇ ਇਹ ਕੋਨੇ ਵਾਲਾ ਘਰ ਸੀ, ਬਾਹਰੋਂ ਤਾਲਾ ਲੱਗਾ ਹੋਇਆ ਸੀ ਔਰ ਇਹਨਾਂ ਨੇ ਪਹਿਲਾਂ ਅੰਦਰੋਂ ਦੇਖਿਆ ਉੱਥੇ ਵੀ ਤਾਲਾ ਫਰੰਟ ਤੋਂ ਲੱਗਾ ਹੋਇਆ, ਘਰ ਦੇ ਵਿੱਚ ਇੱਕ ਬਜ਼ੁਰਗ ਲੇਡੀ ਜਿਹੜੀ ਆ ਉਹ ਅੰਦਰ ਸੀਗੀ ਤੇ ਉਹਨਾਂ ਦੇ ਕੁੱਤਾ ਵੀ ਸੀ। ਫਿਰ ਇਹਨਾਂ ਨੇ ਪਿੱਛੋਂ ਦੀ ਐਂਟਰ ਕਰਕੇ ਤੇ ਇਹਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ। ਪਿਛਲੇ ਬੰਨੋਂ ਦਰਵਾਜ਼ਾ ਜਿਹੜਾ ਉਹ ਖੁੱਲ੍ਹਾ ਹੋਇਆ ਸੀ ਤੇ ਇਹਨਾਂ ਨੇ ਫਿਰ ਅੰਦਰ ਵੜ ਕੇ, ਜਦੋਂ ਅੰਦਰ ਵੜੇ ਤਾਂ ਇੱਕ ਵਾਰੀ ਕੁੱਤਾ ਭੌਂਕਿਆ, ਫਿਰ ਇਹਨਾਂ ਨੇ ਜਲਦੀ ਨਾਲ ਦਰਵਾਜ਼ਾ ਬੰਦ ਕੀਤਾ, ਉਹ ਫੁਟੇਜ ਦੇ ਵਿੱਚ ਵੀ ਦਿਸ ਰਿਹਾ। ਇਹਨਾਂ ਨੇ ਚਾਰ ਕੁ ਮਿੰਟ ਦੇ ਵਿੱਚ ਹੀ ਚੋਰੀ ਨੂੰ ਅੰਜਾਮ ਦੇ ਕੇ ਜਿੱਥੋਂ ਕਿ ਇਹ ਤਕਰੀਬਨ ਸੱਤਰ ਤੋਲੇ ਦੇ ਨੇੜੇ ਸੋਨਾ ਔਰ ਨਗਦੀ ਉਹ ਘਰ ਦੇ ਵਿੱਚੋਂ ਚੋਰੀ ਕਰਕੇ ਚਲੇ ਗਏ। ਔਰ ਪੁਲਿਸ ਨੇ ਆਪਣੀ ਪੂਰੀ ਮੁਸਤੈਦੀ ਦੇ ਨਾਲ ਉਸੇ ਦਿਨ ਰਾਤ ਨੂੰ ਚੌਵੀ ਘੰਟਿਆਂ ਦੇ ਵਿੱਚੋਂ ਹੀ ਇਹਨਾਂ ਨੂੰ ਉਣੰਜਾ ਸੈਕਟਰ ਤੋਂ ਗ੍ਰਿਫਤਾਰ ਕਰਕੇ ਤੇ ਆਲਮੋਸਟ ਇਹਨਾਂ ਤੋਂ ਪਚਾਨਵੇਂ ਪਰਸੈਂਟ ਦੇ ਨੇੜੇ ਜਿਹੜੀ ਰਿਕਵਰੀ ਆ ਹੋ ਗਈ ਹੈ। ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਦੋ ਦਿਨ ਦਾ ਅਸੀਂ ਪੁਲਿਸ ਰਿਮਾਂਡ ਲਿਆ ਹੈ। ਔਰ ਇੱਕ ਇਹ ਪਹਿਲਾਂ ਵੀ ਇਹਨਾਂ ਦੇ ਵਿੱਚੋਂ ਇੱਕ ਤਾਂ ਪੰਦਰਾਂ ਦਿਨ ਪਹਿਲਾਂ ਔਰ ਇੱਕ ਇੱਕ ਹਫ਼ਤਾ ਪਹਿਲਾਂ ਜੁਡੀਸ਼ੀਅਲ ਕਸਟਡੀ ਤੋਂ ਆਪਣਾ ਬੇਲ ਤੇ ਆਏ ਹੈ ਔਰ ਆਉਂਦੇ ਹੀ ਇਹਨਾਂ ਨੇ ਫਿਰ ਇਸ ਚੀਜ਼ ਨੂੰ ਅੰਜਾਮ ਦੇ ਦਿੱਤਾ। ਔਰ ਇਸ ਤਰ੍ਹਾਂ ਚੰਡੀਗੜ੍ਹ ਪੁਲਿਸ ਨੇ, ਜਿਹੜੀ ਸਾਡੀ ਉਨਤਾਲੀ ਥਾਣੇ ਦੀ ਪੁਲਿਸ ਨੇ ਬੜੀ ਤਗੜੀ ਸਫਲਤਾ ਹਾਸਲ ਕੀਤੀ ਹੈ। ਸੱਤਰ ਤੋਲੇ ਦੇ ਨੇੜੇ ਜਿਹੜਾ ਕਿ ਸੋਨਾ ਔਰ ਕੈਸ਼ ਰਿਕਵਰ ਕੀਤਾ ਔਰ ਇਹਨਾਂ ਚੋਰਾਂ ਨੂੰ ਆਪਣਾ ਗ੍ਰਿਫਤਾਰ ਕੀਤਾ, ਤਾਂ ਕਿ ਅਸੀਂ ਅੱਗੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਔਰ ਤਾਂ ਕਿ ਇਹੋ ਜਿਹੀਆਂ ਐਕਟੀਵਿਟੀਜ਼ ਅੱਗੇ ਤੋਂ ਨਾ ਦੇ ਪੈਣ।
ਸਰ, ਇਹਦੇ ਵਿੱਚ ਦੋ ਲੋਕਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਥਰਡ ਜਿਹੜਾ ਦਲੀਪ ਹੈ, ਇਹਦਾ ਕੀ ਰੋਲ ਸਾਹਮਣੇ ਆਇਆ?
ਇਹ ਜਿਵੇਂ ਕਿ ਮੈਂ ਕਿਹਾ ਕਿ ਤਿੰਨ ਬੰਦੇ ਹੈ, ਦਲੀਪ ਜਿਹੜਾ ਹੈ ਕਿ ਉਹ ਇਹਨਾਂ ਤੋਂ ਵੱਡਾ, ਉਹ ਇੱਕੀ ਬਾਈ ਸਾਲ ਦਾ ਹੈ। ਇਹ ਦੂਜੇ ਮਾਈਨਰ ਲੱਗਦੇ ਆ, ਛੋਟੇ ਲੱਗਦੇ ਆ। ਉਹ ਇਹਨਾਂ ਦੇ ਜਿਹੜਾ ਚੋਰੀ ਕੀਤਾ ਹੋਇਆ ਮਾਲ ਹੈ, ਪਹਿਲਾਂ ਵੀ ਇਹ ਕੇਸਾਂ ਦੇ ਵਿੱਚ ਅਰੈਸਟ ਰਿਹਾ, ਉਹਨੂੰ ਅੱਗੇ ਡਿਸਪੋਜ਼ ਆਫ ਕਰਾਂਦਾ, ਕਿਉਂਕਿ ਉਹ ਬੱਚੇ ਸਮਝ ਕੇ ਕੋਈ ਉਹਨਾਂ ਤੋਂ ਮਾਲ ਨਹੀਂ ਲੈਂਦਾ ਤੇ ਉਹ ਅੱਗੇ ਜਾ ਕੇ ਸੁਨਿਆਰਿਆਂ ਕੋਲ ਜਾਂ ਹੋਰ ਕਿਸੇ ਬੰਦਿਆਂ ਕੋਲ ਜਾ ਕੇ ਵੇਚਦਾ ਤੇ ਉਹ ਅੱਗੇ ਪੈਸਾ। ਇਹ ਤਿੰਨੇ ਹੀ ਡਰੱਗ ਐਡਿਕਟ ਹੈ ਔਰ ਪਹਿਲਾਂ ਵੀ ਇਹ ਤਿੰਨੇ ਹੀ ਕੇਸਾਂ ਦੇ ਵਿੱਚ ਰਹੇ ਨੇ।
सर, ये किसको बेच बेच दिया था इन्होंने या बेचने वाले थे?
ਨਹੀਂ, ਇਹ ਉਸ ਦਿਨ ਰਾਤ ਜਦੋਂ ਇਹਨਾਂ ਨੂੰ ਅਸੀਂ ਕਾਬੂ ਕੀਤਾ ਹੈ, ਇਹਦੇ ਵਿੱਚੋਂ ਇਹ ਚਾਰ ਬੈਂਗਲ ਇਸ ਨੂੰ ਦਲੀਪ ਨੂੰ ਇਹਨਾਂ ਨੇ ਦੇ ਦਿੱਤੀਆਂ ਸੀ, ਤਾਂ ਹੀ ਦਲੀਪ ਦੀ ਵੀ ਅਰੈਸਟ ਪਾਈ ਅਸੀਂ, ਕਿਉਂਕਿ ਉਹਨੇ ਅੱਗੇ ਡਿਸਪੋਜ਼ ਕਰਨ ਦਾ ਉਹਨੂੰ ਮੌਕਾ ਹੀ ਨਹੀਂ ਮਿਲਿਆ ਕਿ ਪੁਲਿਸ ਨੇ ਮੁਸਤੈਦੀ ਨਾਲ ਇੰਨੀ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ।
ਸੀਸੀਟੀਵੀ ਦਾ ਕਿੰਨਾ ਕੁ ਰੋਲ ਰਿਹਾ ਗ੍ਰਿਫਤਾਰੀ?
ਇਹਦੇ ਵਿੱਚ ਦੇਖੋ ਜੀ, ਸਾਨੂੰ ਲੀਡ ਤਾਂ ਸੀਸੀਟੀਵੀ ਕੈਮਰਾ ਤੋਂ ਹੀ ਮਿਲੀ ਹੈ। ਅਸੀਂ ਤੁਹਾਡੇ ਮਾਧਿਅਮ ਦੇ ਥਰੂ ਆਮ ਪਬਲਿਕ ਨੂੰ ਵੀ ਇਹ ਦੱਸਣਾ ਚਾਹਾਂਗੇ ਕਿ ਜ਼ਰੂਰ ਐਂਟਰੀ ਐਗਜ਼ਿਟ ਤੇ ਕੈਮਰੇ ਲਗਾਏ ਜਾਣ, ਤਾਂ ਕਿ ਜਿਹੜੀਆਂ ਕਿ ਆਪਣੀਆਂ ਵੈਲਿਊਏਬਲ ਨੇ ਘਰ ਦੇ ਵਿੱਚ, ਜਿਹੜੀਆਂ ਕਿ ਹਾਰਡ ਅਰਨ ਮਨੀ ਹੈ ਉਹਨਾਂ ਦੀ ਔਰ ਜਾਂ ਗਹਿਣੇ ਨੇ, ਵੀ ਉਹ ਇਸ ਤਰ੍ਹਾਂ ਚੋਰ ਉਚੱਕੇ ਇਸ ਤਰ੍ਹਾਂ ਆਪਣਾ ਹੱਥ ਸਾਫ਼ ਕਰਕੇ ਨਾ ਲੈ ਜਾਣ।
ਕੈਸ਼ ਕਿੰਨਾ ਸੀ?
ਕੈਸ਼ ਜੋ ਉਹਨਾਂ ਨੇ ਲਿਖਾਇਆ ਸੱਠ ਹਜ਼ਾਰ ਦੇ ਨੇੜੇ ਸੀ, ਬਾਕੀ ਇਹਨਾਂ ਦਾ ਅਸੀਂ ਰਿਮਾਂਡ ਲਿਆ। ਕੈਸ਼ ਦੀ ਰਿਕਵਰੀ ਅਜੇ ਥੋੜ੍ਹੀ ਘੱਟ ਹੋਈ, ਤਾਂ ਹੀ ਮੈਂ ਕਹਿ ਰਿਹਾ ਕਿ ਪਚਾਨਵੇਂ ਪਰਸੈਂਟ ਦੇ ਨੇੜੇ ਹੋਈ ਹੈ। ਕੁਛ ਨਸ਼ੇ ਦੇ ਵਿੱਚ ਸੀਗੇ, ਉਹ ਹਜੇ ਕੁਛ ਰਿਕਵਰੀ ਅਸੀਂ ਇਹਨਾਂ ਤੋਂ ਰਿਮਾਂਡ ਦੇ ਨਾਲ ਕਰਾਂਗੇ।
ਗੋਲਡ ਪੂਰਾ ਰਿਕਵਰ ਹੈ? ਗੋਲਡ ਪੂਰਾ?
ਗੋਲਡ ਆਲਮੋਸਟ ਪੂਰਾ ਰਿਕਵਰ ਹੈ, ਕੋਈ ਇੱਕ ਮੰਗਲ ਸੂਤਰ ਹੈ ਜੇ ਉਹ ਉਹਦੀ ਰਿਕਵਰੀ ਅਜੇ ਬਾਕੀ ਹੈ।
ਸਰ, ਹੁਣ ਤੱਕ ਦੀ ਪੁੱਛਗਿੱਛ ਕੋਈ ਸਾਹਮਣੇ ਆਇਆ ਕਿ ਕੋਈ ਹੋਰ ਵੀ ਇਹਨਾਂ ਦੇ ਸਾਥ ਜਿਹੜਾ ਕੋਈ ਨੈਕਸਸ ਕੰਮ ਕਰ ਰਿਹਾ ਹੈ ਕਦੀ ਜਾਂ ਕੋਈ ਐਸਾ ਹੈ?
ਅ, ਨਹੀਂ, ਫਿਲਹਾਲ ਤਾਂ ਇਹਨਾਂ ਤਿੰਨਾਂ ਦਾ ਹੀ ਆਇਆ। ਬਾਕੀ ਅੱਗੇ ਸਾਡੇ ਕੋਲੇ ਦੋ ਦਿਨ ਦੇ ਰਿਮਾਂਡ ਤੇ ਨੇ, ਉਹ ਅੱਗੇ ਜੇ ਕੋਈ ਆਇਆ ਤਾਂ ਤੁਹਾਨੂੰ ਜ਼ਰੂਰ ਇਨਫਾਰਮ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
सर जी, ऐसे ले आना घुमा के, वो एक नहीं आ रहा बीच में, ऐसे ले आना घुमा के। बस बस, यहीं खड़े, यही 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 खड़े। देख, हीरो बन के खड़े हैं।
ਉਹ ਮੁਲਜ਼ਮ ਯਾਰ ਲੈ ਮੁਲਜ਼ਮ ਨੂੰ। ਯਾਰ ਇਸ ਤਰ੍ਹਾਂ ਥੋੜਾ ਜਿਹਾ ਢੱਕ ਦੇ, ਡਿਪਟੀ ਸਾਹਿਬ ਦਾ ਚਿਹਰਾ ਨਾ ਢੱਕ ਦੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਕਿਉਂ ਜੀ, ਠੀਕ ਆ ਰਿਹਾ?
ਹਾਂ ਸਰ, ਕੱਟੀ ਕੱਟੀ।
ਇਹ- ਇਹ ਬੱਟਾ-
ਉਹ ਮੈਂ ਤੁਹਾਡੇ ਕੋਲ ਦੋ ਨਹੀਂ ਜਿੱਤੀਆਂ ਜਾ ਰਹੀਆਂ। ਠਹਿਰ ਜਾ, ਠਹਿਰ ਜਾ ਇੱਕ ਮਿੰਟ।
ਦਲੀਪ ਦੇ ਖਿਲਾਫ ਇੱਕੋ ਹੀ ਹੈ।
ਜ਼ਿਆਦਾ ਦੇਰ ਪੜਾ।